ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਅਹੂਜਾ, ਤੁਸੀਂ ਦੇਖ ਰਹੇ ਹੋ Punjab News Today. Punjab ਵਿੱਚ ਆਉਂਦੇ ਦਿਨਾਂ ਤੱਕ ਗਰਮੀ ਦਾ ਪ੍ਰਕੋਪ ਵਧਣ ਵਾਲਾ ਹੈ। ਪਿਛਲੇ 5 ਦਿਨਾਂ ਦੌਰਾਨ ਜਿਹੜਾ ਤਾਪਮਾਨ ਹੈ, ਉਸ ਵਿੱਚ ਕਾਫੀ ਇਜ਼ਾਫਾ ਹੋਇਆ ਹੈ। ਚੰਡੀਗੜ੍ਹ ਸਥਿਤ ਜਿਹੜਾ ਮੌਸਮ ਵਿਗਿਆਨ ਦਾ ਕੇਂਦਰ ਹੈ, ਉਹਨਾਂ ਦੇ ਅਧਿਕਾਰੀਆਂ ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਉਹਨਾਂ ਨੇ ਦੋ ਅਲਰਟ ਜਿਹੜੇ ਨੇ, ਯੈਲੋ ਅਤੇ ਔਰੇਂਜ ਅਲਰਟ, ਲਗਾਤਾਰ ਇਕੱਠੇ ਜਾਰੀ ਕਰ ਦਿੱਤੇ ਗਏ ਨੇ। 16 ਮਈ ਅਤੇ 17 ਮਈ, ਯਾਨੀ ਕਿ ਭਲਕੇ ਅਤੇ ਪਰਸੋਂ ਯੈਲੋ ਅਲਰਟ ਰਹੇਗਾ ਅਤੇ 18 ਮਈ ਨੂੰ ਇਸ ਤੇ ਔਰੇਂਜ ਅਲਰਟ ਦੀ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਹੈ। ਇਸ ਦੇ ਚਲਦਿਆਂ ਇਹ ਦੱਸ ਦਈਏ, ਪੰਜਾਬ ਵਿੱਚ ਆਉਂਦੇ ਦਿਨਾਂ ਤੱਕ ਗਰਮੀ ਵਧਣ ਵਾਲੀ ਹੈ। ਕੋਈ ਵੀ ਮੌਸਮੀ ਜਿਹੜੀ ਗੱਲ ਕੀਤੀ ਜਾਂਦੀ ਹੈ, ਵੈਸਟਰਨ ਡਿਸਟਰਬੈਂਸ ਆਉਂਦੇ ਦਿਨਾਂ ਤੱਕ ਨਜ਼ਰ ਨਹੀਂ ਆ ਰਹੀਆਂ, ਜਿਸ ਦੇ ਚਲਦਿਆਂ ਇਹ ਸਾਰਾ ਐਡਵਾਈਜ਼ਰੀ ਜਿਹੜੀ ਹੈ ਮੌਸਮ ਵਿਭਾਗ ਵੱਲੋਂ ਜਾਰੀ ਕਰ ਦਿੱਤੀ ਗਈ। ਤੁਹਾਨੂੰ ਦੱਸ ਦਈਏ, ਜਿਸ ਤਰੀਕੇ ਦੇ ਨਾਲ ਸਿਹਤ ਅਧਿਕਾਰੀਆਂ ਨੇ ਵੀ ਇਹ ਐਡਵਾਈਜ਼ਰੀ ਕਹੀ ਸੀ ਔਰ ਸਕੂਲਾਂ ਨੂੰ, ਖਾਸ ਤੌਰ ਤੇ ਬੱਚਿਆਂ ਨੂੰ ਵੀ ਇਹ ਕਹਿਣ ਨੂੰ ਕਿਹਾ ਗਿਆ ਸੀ ਕਿ ਬੱਚੇ ਇਸ ਲੂ ਦੇ ਪ੍ਰਕੋਪ ਤੋਂ ਬਚ ਸਕਣ। ਵੱਖ-ਵੱਖ ਐਡਵਾਈਜ਼ਰੀਆਂ ਜਿਹੜੀਆਂ ਨੇ ਉਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਪਰ ਸਮੇਂ ਦੀ ਤਬਦੀਲੀ ਦੀ ਜਿਹੜੀ ਮੰਗ ਕੀਤੀ ਜਾ ਰਹੀ ਸੀ ਕਾਫੀ ਸਮੇਂ ਤੋਂ, ਪੰਜਾਬ ਸਰਕਾਰ ਨੇ ਹਾਲੇ ਤੱਕ ਸਮੇਂ ਦੀ ਤਬਦੀਲੀ ਬਿਲਕੁਲ ਨਹੀਂ ਕੀਤੀ ਔਰ ਨਿੱਜੀ ਸਕੂਲ ਜਿਹੜੇ ਨੇ ਅੱਗੇ ਆ ਰਹੇ ਨੇ। ਪਟਿਆਲੇ ਤੋਂ ਖਬਰ ਆ ਰਹੀ ਹੈ, ਪਟਿਆਲਾ ਦਾ ਇੱਕ ਨਿੱਜੀ ਸਕੂਲ ਹੈ ਬ੍ਰਿਟਿਸ਼ ਕੋਐਡ ਸਕੂਲ, ਉਸ ਨੇ ਇੱਕ ਨੋਟਿਸ ਜਾਰੀ ਕੀਤਾ ਹੈ ਕਿ 16 ਮਈ ਤੋਂ ਜਿਹੜਾ ਸਕੂਲ ਜਿਹੜੇ ਨੇ 12 ਵਜੇ ਬੰਦ ਹੋ ਜਾਣਗੇ। ਪੰਜਾਬ ਸਰਕਾਰ ਨੇ ਹਾਲੇ ਤੱਕ ਕੋਈ ਵੀ ਜਿਹੜਾ ਹੈਗਾ ਨੋਟੀਫਿਕੇਸ਼ਨ ਇਸ ਸੰਬੰਧੀ ਜਾਰੀ ਨਹੀਂ ਕੀਤਾ ਗਿਆ, ਪਰ ਨਿੱਜੀ ਸਕੂਲ ਅੱਗੇ ਆਏ ਨੇ, ਪ੍ਰਾਈਵੇਟ ਸਕੂਲ ਅੱਗੇ ਆਏ ਨੇ। ਉਹਨਾਂ ਨੇ ਆਪਣੇ ਬੱਚਿਆਂ ਦੀ ਸਿਹਤ ਦੇ ਮੱਦੇਨਜ਼ਰ ਅਤੇ ਹੀਟ ਵੇਵ ਦੇ ਚਲਦਿਆਂ ਅਤੇ ਮੌਸਮ ਵਿਗਿਆਨੀਆਂ ਦੇ ਜਿਹੜੇ ਯੈਲੋ ਅਤੇ ਔਰੇਂਜ ਅਲਰਟ ਦੇ ਚਲਦਿਆਂ ਇਹ ਫੈਸਲਾ ਚੁੱਕਿਆ ਹੈ। ਭਲਕੇ 16 ਮਈ ਤੋਂ ਜਿਹੜਾ ਸਕੂਲ ਜਿਹੜੇ ਨੇ, private school, British coed school, ਉਹ 12 ਵਜੇ ਬੰਦ ਹੋ ਜਾਣਗੇ। ਹੁਣ ਵੇਖਣਾ ਪੰਜਾਬ ਸਰਕਾਰ ਇਸ ਫੈਸਲੇ ਤੋਂ ਬਾਅਦ ਜਾਂ ਇਸ ਅਲਰਟ ਤੋਂ ਬਾਅਦ ਕੀ ਫੈਸਲਾ ਲੈਂਦੀ ਹੈ। ਪੰਜਾਬ ਦੇ ਸਕੂਲ ਕਦ ਤੱਕ ਸਮੇਂ ਦੀ ਤਬਦੀਲੀ, ਜਿਵੇਂ ਕਿ ਮਾਪੇ ਮੰਗ ਕਰਦੇ ਆ ਰਹੇ ਸੀ, ਅਧਿਆਪਕਾਂ ਨੇ ਵੀ ਮੰਗ ਕੀਤੀ ਹੈ ਕਿ ਸਕੂਲਾਂ ਦੇ ਸਮੇਂ ਤਬਦੀਲ ਕੀਤੇ ਜਾਣ। ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਔਰ ਬੱਚੇ ਖਾਸ ਤੌਰ ਤੇ ਕਾਫੀ ਪਰੇਸ਼ਾਨ ਹੋ ਰਹੇ ਨੇ। ਦੂਜੇ ਪਾਸੇ ਕਿਸਾਨੀ ਅੰਦੋਲਨ ਜਿਹੜਾ ਸ਼ੰਭੂ ਅਤੇ ਖਨੌਰੀ ਬਾਰਡਰ ਵਿਖੇ ਚੱਲ ਰਿਹਾ, ਉੱਥੇ ਵੀ ਇਹ ਐਡਵਾਈਜ਼ਰੀ ਭੇਜੀ ਗਈ ਹੈ ਕਿ ਆਪਣਾ ਬਚਾਅ ਜਿਹੜੇ ਕਿਸਾਨ ਓਪਨ ਬੈਠੇ ਨੇ ਉਹ ਬਚਾਅ ਕਰ ਲੈਣ, ਕਿਉਂਕਿ ਹੀਟ ਵੇਵ ਦਾ ਪ੍ਰਕੋਪ ਕਾਫੀ ਵਧਣ ਵਾਲਾ ਹੈ। ਇਸ ਚਿੰਤਾ ਦਾ ਪ੍ਰਗਟਾਵਾ ਅੱਜ ਜਿਹੜੇ ਪੰਜਾਬ ਭਾਜਪਾ ਦੇ ਪ੍ਰਧਾਨ ਹੈਗੇ ਨੇ ਸੁਨੀਲ ਜਾਖੜ, ਇੱਕ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਨੇ ਕਿਸਾਨੀ ਮਸਲਿਆਂ ਬਾਰੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਉਸ ਦੌਰਾਨ ਵੀ ਕੀਤਾ ਕਿ ਹੀਟ ਵੇਵ ਆ ਰਹੀ ਹੈ ਔਰ ਕਿਸਾਨਾਂ ਨੂੰ ਚਾਹੀਦਾ ਹੈ ਕਿ ਆਪਣੀ ਸਿਹਤ ਦਾ ਧਿਆਨ ਰੱਖਣ ਔਰ ਆਪੋ ਆਪਣੇ ਘਰਾਂ 'ਚ ਪਰਤ ਜਾਣ। ਉਹਨਾਂ ਨੇ ਅਪੀਲ ਇੱਕ ਤਰੀਕੇ ਨਾਲ ਜਾਰੀ ਕੀਤੀ ਗਈ ਹੈ ਕਿਸਾਨਾਂ ਨੂੰ। ਤੁਹਾਨੂੰ ਦੱਸ ਦਈਏ, ਜਿਸ ਤਰੀਕੇ ਦੇ ਨਾਲ NDMA ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ, ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਅੱਗੋਂ ਸਕੂਲਾਂ ਨੂੰ ਇਹ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਬੱਚਿਆਂ ਨੂੰ ਹੀਟ ਵੇਵ ਤੋਂ ਜਾਂ ਲੂ ਤੋਂ ਬਚਣ ਦੇ ਲਈ ਕੀ ਉਪਾਅ ਕਰਨੇ ਚਾਹੀਦੇ ਹਨ। ਔਰ ਸਿਹਤ ਵਿਭਾਗ ਵੱਲੋਂ ਵੀ ਇਹ ਕਿਹਾ ਗਿਆ ਕਿ ਅਸੀਂ 10 ਵਜੇ ਤੋਂ ਲੈ ਕੇ 4 ਵਜੇ ਤੱਕ ਛੋਟੇ ਬੱਚਿਆਂ ਨੂੰ ਜਿਹੜੇ ਬਾਹਰ ਨਾ ਕੱਢਿਆ ਜਾਵੇ। ਵੱਡਿਆਂ ਨੂੰ ਵੀ ਇਹ ਸਲਾਹ ਦਿੱਤੀ ਗਈ ਸੀ ਕਿ ਜੇ ਜ਼ਰੂਰੀ ਨਾ ਹੋਵੇ ਤਾਂ ਘਰ ਬੈਠਿਆ ਜਾਵੇ, ਲੂ ਤੋਂ ਆਪਣਾ ਬਚਾਅ ਰੱਖਿਆ ਜਾਵੇ, ਕਿਉਂਕਿ ਹੀਟ ਵੇਵ ਕਾਫੀ ਭਿਆਨਕ ਹੋਣ ਵਾਲੀ ਹੈ। ਐਤਕੀ ਜਿਹੜੀ ਹੀਟ ਵੇਵ ਹੈ ਕਾਫੀ ਨੁਕਸਾਨਦਾਇਕ ਹੋਏਗੀ। 45 ਡਿਗਰੀ ਦੇ ਆਸ-ਪਾਸ ਜਿਹੜਾ ਟੈਂਪਰੇਚਰ ਹੈ ਜਾਂ ਤਾਪਮਾਨ ਹੈ ਉਹ ਰਹਿਣ ਵਾਲਾ ਹੈ। ਮਈ ਦਾ ਮਹੀਨਾ ਅੱਧਾ ਕਹਿ ਸਕਦੇ ਹਾਂ ਤੇ ਜੂਨ ਦਾ ਪੂਰਾ ਮਹੀਨਾ ਜਿਹੜਾ ਉਸ ਦੌਰਾਨ ਕਾਫੀ ਗਰਮੀ ਇੱਥੇ ਪੰਜਾਬ ਵਿੱਚ ਰਹੇਗੀ। ਭਾਵੇਂ ਕਿ 1 ਜੂਨ ਨੂੰ ਚੋਣਾਂ ਵੀ ਹੋਣੀਆਂ ਨੇ ਔਰ ਚੋਣਾਂ ਕਿੰਨੇ ਫੀਸਦੀ ਵੋਟਾਂ ਪੈਂਦੀਆਂ ਨੇ ਇਹ ਵੀ ਵੇਖਣਾ ਹੋਏਗਾ, ਕਿਉਂਕਿ ਗਰਮੀ ਬਹੁਤ ਹੈ। ਔਰ ਜੇ ਦੂਜੇ ਰਾਜਾਂ ਤੋਂ ਵੀ ਇਹ ਰਿਪੋਰਟਾਂ ਮਿਲ ਰਹੀਆਂ ਸੀ ਕਿ ਗਰਮੀ ਦੇ ਪ੍ਰਕੋਪ ਕਰਕੇ ਵੋਟਾਂ ਦੀ ਪਰਸੈਂਟੇਜ ਉੱਥੇ ਘਟੀ ਹੈ। ਹੁਣ ਵੇਖਣਾ ਹੋਏਗਾ ਪੰਜਾਬ ਵਿੱਚ ਕਿੰਨੇ ਪ੍ਰਤੀਸ਼ਤ ਵੋਟ ਜਿਹੜੀ ਹੈ 1 ਜੂਨ ਨੂੰ ਪੈਂਦੀ ਹੈ। ਔਰ ਪੋਲੀਟੀਕਲ ਪਾਰਟੀਆਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਵੇਰੇ ਸ਼ਾਮ ਜਿਹੜਾ ਹੈਗਾ ਆਪਣਾ ਜਿਹੜਾ ਕੰਟੈਕਟ ਹੈ, ਮਾਸ ਕੰਟੈਕਟ ਹੈ, ਉਹ ਬਣਾਉਂਦੇ ਹਨ। ਮੀਟਿੰਗਾਂ ਸ਼ਾਮ ਨੂੰ ਕਰਦੇ ਹਨ ਜਾਂ ਤੜਕੇ ਸਵੇਰੇ ਕਰਦੇ ਹਨ ਤਾਂ ਜੋ ਲੋਕਾਂ ਨੂੰ ਵੱਧ ਤੋਂ ਵੱਧ ਮਿਲਿਆ ਜਾ ਸਕੇ। ਗਰਮੀ ਦੇ ਪ੍ਰਕੋਪ ਤੋਂ ਬਚਣ ਦੇ ਲਈ ਜੋ ਸਿਹਤ ਅਧਿਕਾਰੀਆਂ ਨੇ, ਤੁਹਾਨੂੰ ਦੱਸ ਦਈਏ, ਜਿਸ ਤਰੀਕੇ ਨਾਲ ਤੁਹਾਨੂੰ ਹਦਾਇਤਾਂ ਦਿੱਤੀਆਂ ਨੇ, ਅਸੀਂ ਪਹਿਲਾਂ ਵੀ ਇੱਕ ਅਜਿਹੀ ਖਬਰ ਚਲਾਈ ਸੀ, ਉਸ ਦੇ ਅਨੁਸਾਰ ਆਪਣਾ ਬਚਾਓ ਰੱਖਣ। ਔਰ ਮਾਪੇ ਅਤੇ ਅਧਿਆਪਕਾਂ ਦੀ ਮੰਗ ਸਰਕਾਰ ਕੰਨੀ ਵੀ ਹੈ ਕਿ ਪੰਜਾਬ ਸਰਕਾਰ ਸਕੂਲਾਂ ਦੇ ਸਮੇਂ 'ਚ ਤਬਦੀਲੀ ਲਿਆਵੇ ਤਾਂ ਜੋ ਛੋਟੇ ਬੱਚਿਆਂ ਦਾ ਜਿਹੜਾ ਹੈਗਾ ਬਚਾਓ ਰੱਖਿਆ ਜਾ ਸਕੇ। ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਸ ਲੂ ਅਤੇ ਹੀਟ ਵੇਵ ਦੇ ਪ੍ਰਕੋਪ ਤੋਂ ਬਚਣ ਲਈ ਆਪਣਾ ਜ਼ਰੂਰ ਧਿਆਨ ਰੱਖੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਹੀਟ ਵੇਵ ਦੇ ਜੋ ਸਿਹਤ ਵਿਭਾਗ ਵੱਲੋਂ ਬਾਰ-ਬਾਰ ਪਬਲਿਕ ਦੇ ਵਿੱਚ ਇਹ ਐਡਵਾਈਜ਼ਰੀਜ਼ ਦੇ ਫਾਰਮ ਦੇ ਵਿੱਚ ਅਸੀਂ ਅਵੇਅਰਨੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਮੌਸਮ ਵਿਭਾਗ ਵੱਲੋਂ ਚੇਤਾਇਆ ਜਾ ਰਿਹਾ ਹੈ ਤੇ ਆਗਾਮੀ ਜਿਹੜੇ ਹਫ਼ਤੇ ਦੌਰਾਨ ਭਾਰੀ ਗਰਮੀ ਜੋ ਹਾਲਾਤ ਦੱਸੇ ਜਾ ਰਹੇ ਹਨ, ਜਿਸ 'ਚ ਖੁਸ਼ਕ ਅਤੇ ਬਿਨਾਂ ਬਾਰਿਸ਼ ਦੇ ਅਜਿਹੇ ਹਾਲਾਤ ਬਣੇ ਰਹਿਣਗੇ, ਜਿਸ 'ਚ 42 ਡਿਗਰੀ ਦਾ ਉੱਚਤਮ ਤਾਪਮਾਨ ਆ ਸਕਦਾ ਹੈ ਅਤੇ ਸਭ ਤੋਂ ਜ਼ਿਆਦਾ ਪੀਕ ਦਾ ਜਿਹੜਾ ਗਰਮੀ ਦਾ ਸਮਾਂ ਹੈ ਦੁਪਹਿਰ 1 ਤੋਂ 3 ਦੇ ਵਿਚਕਾਰ ਦੇਖਿਆ ਜਾ ਰਿਹਾ ਹੈ। ਇਸ ਲਈ ਸਕੂਲੀ ਬੱਚੇ ਜਿਹੜਾ ਕਿ ਅਤੇ ਗਰਭਵਤੀ ਔਰਤਾਂ ਅਤੇ ਬਜ਼ੁਰਗ, ਜਿਨ੍ਹਾਂ ਨੂੰ ਖਾਸ ਤੌਰ 'ਤੇ ਅਜਿਹੀ ਦਿੱਕਤਾਂ ਸਾਹਮਣੇ ਆ ਸਕਦੀਆਂ ਹਨ, ਉਹਨਾਂ ਨੂੰ ਖਾਸ ਧਿਆਨ ਦੇਣ ਦੀ ਲੋੜ ਹੈ। ਇਸ ਸੰਬੰਧੀ ਅਸੀਂ ਪਬਲਿਕ ਪ੍ਰੈਸ ਮੀਡੀਆ ਰਾਹੀਂ ਐਡਵਾਈਜ਼ਰੀਜ਼ ਜਾਰੀ ਕਰਕੇ ਸਲਾਹ ਦੇ ਰਹੇ ਹਾਂ ਕਿ ਸਕੂਲਾਂ ਦੇ ਵਿੱਚ ਸਵੇਰੇ 10 ਵਜੇ ਤੋਂ ਬਾਅਦ ਬੱਚਿਆਂ ਨੂੰ ਧੁੱਪ 'ਚ ਨਾ ਖਿਡਾਇਆ ਜਾਵੇ। ਉਸ ਤੋਂ ਇਲਾਵਾ ਬਜ਼ੁਰਗਾਂ ਅਤੇ ਗਰਭਵਤੀ ਔਰਤਾਂ ਦਾ ਖਾਸ ਧਿਆਨ ਰੱਖਿਆ ਜਾਵੇ। ਪੀਣ ਵਾਲਾ ਪਾਣੀ ਨਾਲ ਲੈ ਕੇ ਬਾਹਰ ਨਿਕਲਿਆ ਜਾਵੇ, ਹਾਈਡਰੇਸ਼ਨ ਦਾ ਧਿਆਨ ਰੱਖਿਆ ਜਾਵੇ ਅਤੇ ਸਵੈਟਿੰਗ ਦੇ ਕਾਰਨ, ਪਸੀਨਾ ਆਉਣ ਦੇ ਕਾਰਨ ਜਿਹੜਾ ਖੂਨ ਜਿਹੜਾ ਸਾਡੇ ਸਰੀਰ ਵਿੱਚੋਂ ਹਾਈਡਰੇਸ਼ਨ ਜਿਹੜੀ, ਮਤਲਬ ਡੀਹਾਈਡਰੇਸ਼ਨ ਹੋ ਜਾਣੀ, ਮਤਲਬ ਪਾਣੀ ਦਾ ਲੋਸ ਹੋ ਜਾਣਾ ਅਤੇ ਉਹਦੇ ਨਾਲ ਜਿਹੜੇ ਸੋਲਿਊਟਸ ਹੈ, ਜਿਹੜੇ ਸੋਡੀਅਮ ਅਤੇ ਪੋਟਾਸ਼ੀਅਮ ਦੀ ਮਾਤਰਾ ਸਾਡੇ ਘੱਟ ਜਾਂਦੀ ਹੈ। ਉਸ ਨੂੰ ਰਿਪਲੈਨਿਸ਼ ਕਰਨ ਦੇ ਲਈ, ਉਸ ਨੂੰ ਪੂਰਾ ਕਰਨ ਦੇ ਲਈ ਸਾਨੂੰ ਨਿੰਬੂ ਪਾਣੀ, ਸ਼ਿਕੰਜਵੀ, ਲੱਸੀ, ਅਜਿਹਾ ਨਾਰੀਅਲ ਪਾਣੀ, ਕਿਸੇ ਤਰ੍ਹਾਂ ਦਾ ਤਰਲ ਪਦਾਰਥ ਹੋਵੇ, ਉਹ ਲੈਂਦੇ ਰਹਿਣਾ ਚਾਹੀਦਾ ਹੈ। ਪਾਣੀ ਦੀ ਕਮੀ ਨੂੰ ਪੂਰਾ ਕਰਨ ਲਈ ਪਾਣੀ ਲਗਾਤਾਰ ਪੀਂਦੇ ਰਹੋ। ਬਾਹਰ ਧੁੱਪ 'ਚ ਨਿਕਲੋ ਤਾਂ ਛਤਰੀ ਨਾਲ ਲੈ ਕੇ ਜਾਓ, ਹਲਕੇ ਰੰਗ ਦੇ ਕੱਪੜੇ ਪਹਿਨੋ ਤਾਂ ਕਿ ਸਰੀਰ ਦਾ ਤਾਪਮਾਨ ਠੀਕ ਬਣਿਆ ਰਹੇ। ਇਸ ਤੋਂ ਇਲਾਵਾ ਕਿਸੇ ਵੀ ਜਗ੍ਹਾ 'ਤੇ ਜੇ ਤੁਸੀਂ ਕਿਸੇ ਨੂੰ ਗਰਮੀ ਦੇ ਕਾਰਨ ਖੜ੍ਹੇ ਜਾਂ ਕੰਮ ਕਰਦੇ ਹੋਏ ਬੇਹੋਸ਼ ਪਾਓ ਤਾਂ ਇਹ ਕੁਝ ਖਾਸ ਖਾਸ ਚੀਜ਼ਾਂ ਦਾ ਧਿਆਨ ਰੱਖੋ। ਉਸ ਦੇ ਕੱਪੜੇ ਢਿੱਲੇ ਕਰ ਦਿਓ, ਉਸ ਨੂੰ ਉੱਪਰ ਪਾਣੀ ਪਾ ਕੇ ਉਸ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰੋ ਅਤੇ ਛੇਤੀ ਛੇਤੀ ਹਸਪਤਾਲ ਲੈ ਕੇ ਆਓ, ਕਿਉਂਕਿ ਇਹ ਜਿਹੜਾ ਹੀਟ ਸਟ੍ਰੋਕ ਹੁੰਦਾ, ਇਹ ਜਾਨਲੇਵਾ ਵੀ ਹੋ ਸਕਦਾ ਹੈ। ਅਤੇ ਹੀਟ ਸਟ੍ਰੋਕ ਤੋਂ ਬਚਣ ਦੇ ਲਈ ਸਾਡੇ ਜਿਹੜੇ ਹਸਪਤਾਲਾਂ ਦੇ ਵਿੱਚ ਪ੍ਰਬੰਧ ਕੀਤੇ ਜਾ ਰਹੇ ਹਨ, ਸਾਡੇ ਐਂਬੂਲੈਂਸਾਂ ਦੇ ਵਿੱਚ ਵੀ ਜਿੱਥੋਂ ਲੈ ਕੇ ਆਉਣਾ, ਉਹਦੇ ਵਿੱਚ ਵੀ ਅਸੀਂ ਪ੍ਰਬੰਧ ਕਰਨ ਲਈ ਆਦੇਸ਼ ਜਾਰੀ ਕੀਤੇ ਹਨ ਅਤੇ ਉਹਨਾਂ 'ਚ ਇਹ ਪ੍ਰਬੰਧ ਕਰਵਾ ਵੀ ਦਿੱਤੇ ਹਨ ਕਾਫੀ ਹੱਦ ਤੱਕ। ਇਸ ਤੋਂ ਇਲਾਵਾ ਇਲੈਕਸ਼ਨ ਕੈਂਪੇਨਸ ਦੇ ਵਿੱਚ ਵੀ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜੀਆਂ ਇਲੈਕਸ਼ਨ ਕੈਂਪੇਨਸ ਚਲਾਈਆਂ ਜਾ ਰਹੀਆਂ ਧੁੱਪ ਦੇ ਵਿੱਚ, ਉਸ ਨੂੰ ਇਹ ਚੀਜ਼ ਦਾ ਧਿਆਨ ਰੱਖਿਆ ਜਾਵੇ, ਛਾਂਦਾਰ ਇਲਾਕਿਆਂ 'ਚ ਹੀ ਕੀਤਾ ਜਾਵੇ। ਸਰਕਾਰੀ ਤੌਰ 'ਤੇ ਜਿੱਥੇ ਸਾਡੇ ਸ਼ੈੱਡਸ ਨੇ ਮਿਊਨਸੀਪਲ ਕਾਰਪੋਰੇਸ਼ਨ ਦੇ ਏਰੀਆ ਦੇ ਅਧੀਨ ਜਾਂ ਫਿਰ ਮਿਊਨਸੀਪਲ ਕਮੇਟੀਆਂ ਨਾਭਾ, ਸਮਾਣਾ, ਰਾਜਪੁਰਾ, ਉਹਨਾਂ ਦੇ ਅਧੀਨ ਜਿਹੜੇ ਸਾਂਝੀਆਂ ਥਾਵਾਂ ਬਣੀਆਂ ਹੋਈਆਂ ਹਨ, ਉੱਥੇ ਬੱਸ ਸਟੈਂਡ ਦੇ ਕੋਲ, ਰੇਲਵੇ ਸਟੇਸ਼ਨ ਦੇ ਕੋਲ, ਉੱਥੇ ਜਿੱਥੇ ਵੀ ਛਾਂਦਾਰ ਏਰੀਆ ਦਾ ਪ੍ਰਬੰਧ ਕਰਨਾ ਔਰ ਪੀਣ ਵਾਲੇ ਪਾਣੀ ਦੇ ਉਚਿਤ ਪ੍ਰਬੰਧ ਕੀਤੇ ਜਾਣ ਦੇ ਆਦੇਸ਼ ਕੀਤੇ ਗਏ ਹਨ। ਇਸ ਸੰਬੰਧੀ ਵੱਖ ਵੱਖ ਵਿਭਾਗਾਂ ਨਾਲ ਮੀਟਿੰਗ ਕਰ ਲਈ ਗਈ ਹੈ। ਇਸ ਸੰਬੰਧੀ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਅਸੀਂ ਸਾਰੇ ਮਹਿਕਮਿਆਂ ਨੂੰ ਇਕੱਠਾ ਕਰਕੇ ਇਹ ਸਕੂਲਾਂ ਨੂੰ ਅਤੇ ਸਭ ਨੂੰ ਮੈਸੇਜ ਦਿੱਤੇ ਹਨ ਤਾਂ ਜੋ ਕਿਸੇ ਵੀ ਜਾਨਲੇਵਾ ਨੁਕਸਾਨ ਤੋਂ ਬਚਿਆ ਜਾ ਸਕੇ।